ਸਤਿ ਸ੍ਰੀ ਅਕਾਲ Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਹਾਈ ਕੋਰਟ ਦਾ ਝਟਕਾ, ਹਿਰਾਸਤੀ ਕਤਲ ਕੇਸ 'ਚ ਕੱਸਣ ਲੱਗੀ ਥਾਣੇਦਾਰ ਤੇ ਸਿਪਾਹੀਆਂ ਦੀ ਚੂੜੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ, ਸੜਕ ਹਾਦਸੇ 'ਚ ਭੈਣ ਭਰਾ ਦੀ ਮੌਤ, ਪਿਤਾ ਦੀ ਪਹਿਲਾਂ ਹੀ ਹੋ ਚੁੱਕੀ ਹੈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਰੰਟ ਲੱਗਣ ਨਾਲ ਤਿੰਨ ਭੈਣਾਂ ਦੇ ਇਕਲੌਤੇ ਭਰਾ ਦਾ ਦੇਹਾਂਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੂਸੇਵਾਲਾ ਦੇ ਕਾਤਲ ਤੇ ਭਰਾ ਦਾ ਸ਼ਰੇਆਮ ਪਿੰਡ ਵਿਚਾਲੇ ਗੋਲੀਆਂ ਮਾਰ ਕੇ ਕੀਤਾ ਕਤਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਜੀਠੀਆ ਕੇਸ ਦਾ ਰਿਕਾਰਡ ਐਨਸੀਬੀ ਨੂੰ ਅਗਲੇ ਹਫ਼ਤੇ ਸੌਂਪ ਸਕਦਾ ਹੈ ਵਿਜੀਲੈਂਸ ਬਿਊਰੋ, ਆਪ ਨੇ ਕੇਂਦਰ ਤੇ ਚੁੱਕੇ ਸਵਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ 'ਚ ਸੇਵਾ ਮੁਕਤ ਡੀਐਸਪੀ ਵੱਲੋਂ ਪੁੱਤਰ ਦੀ ਗੋਲੀਆਂ ਮਾਰ ਕੇ ਹੱਤਿਆ, ਪਤਨੀ ਤੇ ਨੂੰਹ ਗੰਭੀਰ ਜ਼ਖਮੀ, ਥਾਣਾ ਸਦਰ ਦੇ ਬਾਹਰ ਵਾਪਰੀ ਘਟਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਮਚੀ ਹਲਚਲ, ਪੁਲਿਸ ਵਿਭਾਗ ਹੋਇਆ ਅਲਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੰਪਿਊਟਰ ਆਪਰੇਟਰ ਦਾ ਹੱਥ ਵੱਢਣ ਨਾਲ ਨਿਹੰਗ ਸਿੰਘ ਗ੍ਰਿਫਤਾਰ, ਗਾਲਾਂ ਕੱਢਣ ਤੇ ਰੋਕਣ ਤੇ ਕੀਤਾ ਸੀ ਹਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਉਡਾਨ ਭਰਨ ਤੋਂ ਪਹਿਲਾਂ ਜਹਾਜ਼ 'ਚ ਲੱਗੀ ਅੱਗ, ਜਾਨ ਬਚਾਉਣ ਲਈ ਇੱਧਰ-ਉੱਧਰ ਭੱਜੇ ਲੋਕ, ਮਚ ਗਿਆ ਹੜਕੰਪ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਿਆਨਕ ਹਾਦਸੇ 'ਚ ਲਾੜੇ ਸਣੇ 8 ਲੋਕਾਂ ਦੀ ਮੌਤ, ਕੰਧ ਨਾਲ ਟਕਰਾਈ ਬਲੈਰੋ ਕਾਰ, ਲਾਸ਼ਾਂ ਦਾ ਲੱਗ ਗਿਆ ਢੇਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੀ ਖਬਰ ਸਾਹਮਣੇ ਆਈ ਕਿ ਰੋਟੀ ਖਾਣ ਤੋਂ ਬਾਅਦ ਵਿਗੜੀ ਦੋ ਬੱਚਿਆਂ ਦੀ ਸਿਹਤ, 5 ਸਾਲ ਦੇ ਮਾਸੂਮ ਦੀ ਮੌਤ, ਦੂਜਾ ਪੀਜੀਆਈ ਚੰਡੀਗੜ੍ਹ ਰੈਫਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਕਾਰ ਨੇ ਨੈਸ਼ਨਲ ਹਾਈਵੇ ਦੇ ਅੱਧਾ ਕੀਤਾ ਟੋਲ ਟੈਕਸ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬੱਚਿਆਂ ਨਾਲ ਭਰੀ ਬੱਸ ਹੋਈ ਬੇਕਾਬੂ ਹੋ ਕੇ ਪਲਟੀ, 8 ਸਾਲਾ ਮਾਸੂਮ ਦੀ ਮੌਤ, 20 ਵਿਦਿਆਰਥੀ ਜ਼ਖਮੀ ਤੇ 9 ਦਾ ਹਾਲਤ ਨਾਜ਼ੁਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਫਸਲ ਨਾ ਹੋਣ ਤੋਂ ਪਰੇਸ਼ਾਨ ਕਿਸਾਨ ਨੇ ਕੀਟਨਾਸ਼ਕ ਨਿਗਲ ਕੇ ਕੀਤੀ ਖੁਦਕੁਸ਼ੀ, ਤਿੰਨ ਬੱਚਿਆਂ ਦਾ ਪਿਤਾ ਸੀ ਮ੍ਰਿਤਕ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।